Nawanshahr Doaba YouTube channel ਤੇ ਤੁਸੀਂ ਦੇਖ ਸਕਦੇ ਆ ਕਿ ਪਿੰਡ ਗਰਚਾ ਬੱਸ ਅੱਡੇ ਦੇ ਉੱਪਰ ਸ਼ਿਵਰਾਤਰੀ ਦੀਆਂ ਜਿਹੜੀਆਂ ਰੌਣਕਾਂ ਹੈਗੀਆਂ ਆ, ਉਹ ਲੱਗੀਆਂ ਹੋਈਆਂ ਨੇ। ਧੂਮ ਧਾਮ ਦੇ ਨਾਲ ਜਿਹੜੀ ਆ ਸ਼ਿਵਰਾਤਰੀ ਪਿੰਡ ਗਰਚਾ ਦੇ ਵਿੱਚ ਜਿਹੜੀ ਆ ਉਹ ਮਨਾਈ ਜਾ ਰਹੀ ਹੈਗੀ ਆ। ਔਰ ਤੁਸੀਂ ਦੇਖ ਸਕਦੇ ਆ, ਇਸ ਵਾਰ ਪਹਿਲੀ ਵਾਰ ਜਿਹੜਾ ਆ ਇੱਥੇ ਸ਼ਿਵਰਾਤਰੀ ਦੇ ਮੌਕੇ ਤੇ ਜਿਹੜਾ ਆ ਔਰ ਰਸ ਦਾ ਲੰਗਰ ਜਿਹੜਾ ਆ ਉਹ ਲੱਗਾ ਹੋਇਆ ਆ। ਔਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਰਸ ਦਾ ਲੰਗਰ ਜਿਹੜਾ ਆ ਉਹ ਲਗਾਇਆ ਗਿਆ ਹੈਗਾ ਆ ਸ਼ਿਵਰਾਤਰੀ ਦੇ ਮੌਕੇ ਦੇ ਉੱਪਰ। ਸ਼ਿਵ ਮੰਦਰ ਗਰਚਾ ਸ਼ਿਵਰਾਤਰੀ ਮਨਾਈ ਜਾ ਰਹੀ ਆ। ਔਰ ਅੰਦਰ ਵੀ ਤੁਹਾਨੂੰ ਲੈ ਕੇ ਜਾਂਦੇ ਹੈਗੇ ਆ ਔਰ ਦੇਖ ਸਕਦੇ ਹੈਗੇ ਆ, ਰਸ ਜਿਹੜੀ ਹੈਗੀ ਆ ਇੱਧਰ ਕੱਢੀ ਜਾ ਰਹੀ ਹੈਗੀ ਆ। ਔਰ ਸ਼ਿਵਰਾਤਰੀ ਮੌਕੇ ਰਸ ਦਾ ਲੰਗਰ ਪਿੰਡ ਗਰਚਾ ਦੇ ਵਿੱਚ ਜਿਹੜਾ ਉਹ ਲਗਾਇਆ ਗਿਆ ਹੈ। ਸੇਵਾਦਾਰਾਂ ਵੱਲੋਂ ਬਾਖੂਬੀ ਜਿਹੜੀ ਆ ਉਹ ਇਸ ਮੌਕੇ ਤੇ ਸੇਵਾ ਨਿਭਾਈ ਜਾ ਰਹੀ ਹੈ। Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਇਆ ਜਾ। ਔਰ ਔਰ ਜੀ ਕਾਲੇ ਭਾਜੀ, ਕਿੱਦਾਂ ਚੱਲ ਲਿਆ ਲੰਗਰ? ਇਹ ਗੰਨਾ ਕਿੱਥੋਂ ਆ ਰਿਹਾ ਆ?
ਗੰਨਾ ਗੁਰਨੇਕ ਸਿੰਘ ਗਰਚਾ।
ਗੁਰਨੇਕ ਸਿੰਘ ਗਰਚਾ।
ਸਾਨਾ ਸਾਧੂ ਸਿੰਘ।
ਸਨ ਆਫ ਸਾਧੂ ਸਿੰਘ। ਅੱਛਾ, ਸਾਰਾ ਗੰਨਾ ਉੱਥੋਂ ਆ ਰਿਹਾ ਆ?
ਉਹ ਆਇਆ ਗੰਨਾ ਉਹਨਾਂ ਦਾ ਸਾਰਾ।
ਵਾਹ ਜੀ ਵਾਹ, ਤੁਸੀਂ ਦੇਖ ਪਾ ਰਹੇ ਹੈਗੇ ਆ ਗੰਨੇ ਦੀ ਕਮਾਦੀ ਦੀ ਸੇਵਾ ਹੀ ਜਿਹੜੀ ਆ ਉਹ ਗੁਰਨੇਕ ਸਿੰਘ ਹੁਣੀ ਸਾਹਮਣੇ ਬੈਠੇ ਹੈਗੇ ਆ, ਇਹਨਾਂ ਵੱਲੋਂ ਨਿਭਾਈ ਜਾ ਰਹੀ ਆ ਤੇ ਬਾਕੀ ਸੇਵਾਦਾਰ ਜਿਹੜੇ ਆ ਉਹ ਸੇਵਾ ਬਖੂਬੀ ਨਿਭਾ। ਔਰ ਤੁਸੀਂ ਦੇਖ ਸਕਦੇ ਹੈਗੇ ਆ, ਇਸ ਮੌਕੇ ਤੇ ਸ਼ਿਵਰਾਤਰੀ ਤੇ ਜਿਹੜਾ ਆ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਆ ਉਹ ਵੀ ਵਰਤਾਇਆ ਜਾ ਰਿਹਾ ਹੈ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਔਰ ਸੇਵਾਦਾਰ ਤੁਸੀਂ ਦੇਖ ਲਓ ਲੱਗੇ ਹੋਏ ਨੇ ਦਿਨ ਰਾਤ। ਔਰ ਚਾਹ ਪਕੌੜਿਆਂ ਦਾ ਲੰਗਰ ਜਿਹੜਾ, ਬੱਚੇ ਵੀ ਜਿਹੜੇ ਆ ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਸੇਵਾ ਜਿਹੜੀ ਆ ਉਹ ਬਖੂਬੀ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਉਹ ਦਿਖਾਏ ਜਾਣ, ਪਰ Nawanshahr Doaba YouTube channel ਦੇ ਨਾਲ ਸੰਪਰਕ ਕਰਨਾ ਬੇਹੱਦ ਹੀ ਜ਼ਰੂਰੀ ਹੁੰਦਾ ਆ, ਤਾਂ ਜੋ ਸਾਨੂੰ ਜਿਹੜੇ ਹੈਗੇ ਆ ਪ੍ਰੋਗਰਾਮਾਂ ਦਾ ਪਤਾ ਲੱਗ ਸਕੇ ਔਰ ਉਹਦੇ ਮੁਤਾਬਕ, ਕਿਉਂਕਿ ਸ਼ਿਵਰਾਤਰੀ ਦੇ ਦਿਨ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਹੈਗੇ ਆ ਔਰ ਉਸ ਦੇ ਮੁਤਾਬਕ ਅਸੀਂ ਆਪਣਾ ਟਾਈਮ ਟੇਬਲ ਜਿਹੜਾ ਆ ਉਹ ਅਹ, ਕਰਦੇ ਹੈਗੇ ਆ। ਲੇਕਿਨ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਦਿਖਾਈਏ। ਔਰ ਇੱਧਰ ਜਲੇਬੀਆਂ ਜਿਹੜੀਆਂ ਹੈਗੀਆਂ ਆ, ਮੈਨੂੰ ਲੱਗਦਾ ਹੈ ਜਦੋਂ ਤੁਰਤ ਲੰਗਰ ਵਰਤਾਇਆ ਜਾਏਗਾ ਔਰ ਜਲੇਬੀਆਂ ਜਿਹੜੀਆਂ ਆ ਇੱਧਰ ਬਣ ਰਹੀਆਂ ਹੈਗੀਆਂ ਆ। ਔਰ ਜੋ ਹਰ ਸਾਲ ਤੁਸੀਂ ਦੇਖਦੇ ਹੀ ਆ। ਔਰ ਜੀ ਵਿੱਕੀ ਸਾਹਿਬ।
ਹਾਂਜੀ ਹਾਂਜੀ।
ਹਲਵਾਈ ਸਾਹਿਬ।
ਜੈ ਭੋਲੇ।
ਜੈ ਭੋਲੇ ਸੇ ਕਾ ਬੰਮ ਬੰਮ ਭੋਲੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਅੱਜ ਦਾ ਹਾਲ ਤਾਂ ਬਈ ਉਹ ਵੀ ਲੰਗਰ ਲੱਗ ਗਿਆ।
ਬਹੁਤ
ਰਸ ਦਾ ਲੰਗਰ ਵੀ ਲੱਗ ਗਿਆ। ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਪਾ ਰਹੇ ਹੋ।
ਦੇਖ ਪਾ ਰਹੇ ਹੈਗੇ ਆ, ਹਲਵਾਈ ਲੱਗੇ ਹੋਏ ਨੇ, ਪਕੌੜੇ ਬਣ ਰਹੇ ਨੇ। ਜੈ ਬੰਮ ਬੰਮ ਬੋਲੇ ਜੀ। ਦਸ ਹਰ ਸਾਲ ਸੇਵਾਦਾਰ ਬਖੂਬੀ ਸੇਵਾ, ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਇਹ ਸੇਵਾਦਾਰ, ਪੱਕੇ ਸੇਵਾਦਾਰ ਨੇ, ਤਿਲਕ ਲਗਾਇਆ ਹੋਇਆ ਆ ਔਰ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਕਰ ਰਹੇ ਨੇ, ਤੁਸੀਂ ਦੇਖ ਪਾ ਰਹੇ ਹੋ। ਇਸ ਵਕਤ ਅਸੀਂ ਸ਼ਿਵ ਮੰਦਿਰ ਦੇ ਅੰਦਰ ਆ ਚੁੱਕੇ ਹੈਗੇ ਆ ਔਰ ਪਹਿਲਾਂ ਤੁਹਾਨੂੰ ਅਸੀਂ ਸ਼ਿਵ ਮੰਦਿਰ ਦੇ ਅਸੀਂ ਦਰਸ਼ਨ ਦਿਖਾ ਕਰਾ ਦਿੰਨੇ ਆ ਔਰ ਮੰਦਿਰ ਦੇ ਅੰਦਰ ਚੱਲਦੇ ਆ। ਤੁਸੀਂ ਦੇਖ ਸਕਦੇ ਹੋ ਪ੍ਰਤਿਮਾ ਜਿਹੜੀਆਂ ਆ ਉਹ ਲੱਗੀਆਂ ਹੋਈਆਂ ਨੇ ਔਰ ਮੱਥਾ ਟੇਕ ਰਹੇ ਨੇ। ਔਰ ਓਮ ਨਮੋ ਸ਼ਿਵਾਏ। ਕਾਫੀ ਇਹ ਪੁਰਾਣਾ ਮੰਦਿਰ ਹੈਗਾ ਆ ਔਰ ਓਮ ਨਮੋ ਸ਼ਿਵਾਏ। ਔਰ ਤੁਸੀਂ ਦੇਖ ਪਾ ਰਹੇ ਹੋ ਸ਼ਿਵ ਭਗਵਾਨ ਦੇ ਮੰਦਿਰ ਦੇ ਅੰਦਰ ਅਸੀਂ ਇਸ ਵਕਤ ਆ ਚੁੱਕੇ ਹਾਂ। ਤੁਸੀਂ ਦੇਖ ਰਹੇ ਹੋ Nawanshahr Doaba. ਇਸ ਤਰਫ ਤੁਸੀਂ ਦੇਖ ਪਾ ਰਹੇ ਆ ਹਵਨ ਪੂਜਾ ਦਾ ਦੀਆਂ ਤਿਆਰੀਆਂ ਜਿਹੜੀਆਂ ਆ ਉਹ ਚੱਲ ਰਹੀਆਂ ਨੇ ਔਰ ਇੱਧਰ ਵੀ ਤੁਹਾਨੂੰ ਅਸੀਂ ਲੈ ਕੇ ਚੱਲਦੇ ਹੈਗੇ ਆ ਤੇ ਬਾਬਾ ਬਾਲਕ ਨਾਥ ਜੀ, ਸ਼ਿਵ ਭਗਵਾਨ ਜੀ, ਮਾਂ ਵੈਸ਼ਨੋ ਦੇਵੀ ਜੀ ਔਰ ਵੀਰ ਬਜਰੰਗ ਬਲੀ ਹਨੂਮਾਨ ਜੀ, ਉਹਨਾਂ ਦੀ ਪ੍ਰਤਿਮਾ ਲੱਗੀ ਹੋਈ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਅੱਜ ਕੋਸ਼ਿਸ਼ ਕਰਾਂਗੇ ਕਿ ਬੰਗਿਆ ਤੱਕ ਦਾ ਜਿੰਨੀ ਵੀ ਕਵਰੇਜ ਹੁੰਦੀ ਆ ਔਰ ਜਾਂ ਹੋਰ ਜਿੰਨੀ ਆ ਉਹ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਔਰ ਇਸ ਵਕਤ ਪਿੰਡ ਗਰਚਾ ਜੋ ਸ਼ਿਵ ਮੰਦਿਰ ਆ, ਕਾਫੀ ਪੁਰਾਣਾ ਮੰਦਿਰ ਹੈਗਾ ਆ, ਇੱਥੇ ਦੇ ਜਿਹੜੇ ਆ ਤੁਸੀਂ ਉਹ ਦੇਖ ਪਾ ਰਹੇ ਹੋ। ਇਹ ਸਾਡੇ ਮੋਹਨ ਲਾਲ ਜੀ ਨੇ, ਇਹਨਾਂ ਦੇ ਜਿਹੜੇ ਬ੍ਰਦਰ ਸੋਹਣ ਲਾਲ ਜੀ ਨੇ, ਉਹਨਾਂ ਨੇ ਇਸ ਮੰਦਿਰ ਦੇ ਵਿੱਚ ਕਾਫੀ ਸੇਵਾ ਨਿਭਾਈ ਆ। ਬੇਸ਼ੱਕ ਉਹ ਅੱਜ ਸਾਡੇ ਵਿਚਕਾਰ ਨਹੀਂ ਆ, ਪਰ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ, ਉਹਨਾਂ ਨੇ ਜੋ ਜੋ ਕੁਝ ਮੰਦਿਰ ਲਈ ਕੰਮ ਕੀਤੇ ਨੇ, ਉਹ ਜਿਹੜੇ ਹੈਗੇ ਆ ਉਹ ਹਮੇਸ਼ਾ ਹੀ ਯਾਦ ਰਹਿਣਗੇ। ਔਰ ਚਾਹ ਪਕੌੜਿਆਂ ਦਾ ਜਿਹੜਾ ਅਟੁੱਟ ਲੰਗਰ ਆ ਉਹ ਚੱਲ ਰਿਹਾ ਆ ਔਰ ਕੋਸ਼ਿਸ਼ ਕਰਾਂਗੇ ਕਿ ਜਦੋਂ ਅਟੁੱਟ ਲੰਗਰ ਵੀ ਵਰਤਾਇਆ ਜਾਏਗਾ ਅਸੀਂ ਤੁਹਾਨੂੰ ਉਹ ਵੀ ਦਿਖਾਈਏ, ਕਿਉਂਕਿ ਕਵਰੇਜ ਜਿਹੜੀ ਹੈਗੀ ਆ ਅੱਜ ਕਈ ਪਿੰਡਾਂ ਦੀ ਕਵਰੇਜ ਹੈਗੀ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਜਿੱਥੋਂ ਤੱਕ ਹੋ ਸਕਿਆ ਅਸੀਂ ਤੁਹਾਨੂੰ ਵੱਖੋ ਵੱਖ ਪਿੰਡਾਂ ਦੀ ਜਿਹੜੀ ਹੈਗੀ ਆ ਉਹ ਕਵਰੇਜ ਆਪਣੇ ਇਸ ਚੈਨਲ ਤੇ ਦਿਖਾਈਏ। ਔਰ ਵਿਚਾਰ ਵਟਾਂਦਰਾ ਕੋਈ ਚੱਲ ਰਿਹਾ ਆ, ਦੇਖ ਪਾ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ। ਹਾਂਜੀ, ਬੰਮ ਬੰਮ ਬੋਲੇ ਜੀ।
ਹਰ ਹਰ ਮਹਾਦੇਵ ਜੀ, ਹਰ ਹਰ।
ਹਰ ਹਰ ਮਹਾਦੇਵ। ਹੋਰ ਸੁਣਾਓ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਟਿੱਕਾ ਬੜਾ ਡਿਜ਼ਾਈਨਦਾਰ ਲਾਇਆ ਹੈ ਬਈ।
ਇਹ ਸਾਡੇ ਜੀ ਸ਼ਿਵ ਮੰਦਿਰ ਦੇ ਜਿਹੜੇ ਪੰਡਿਤ ਜੀ ਨੇ, ਉਹਨਾਂ ਨੇ ਰੱਖਿਆ ਹੋਇਆ ਹੈ ਅੱਜ।
ਹਾਂ, ਨਹੀਂ ਇਹਦਾ ਕੋਈ ਜਿਹੜਾ ਇਹ ਟਿੱਕਾ ਲਗਾਇਆ ਜਾਂਦਾ, ਇਹਦਾ ਕੋਈ ਬਲੋਕ ਬਣਿਆ ਹੁੰਦਾ ਜਾਂ ਕੀ ਹੁੰਦਾ?
ਅੱਜ ਸ਼ਿਵ- ਇਹ ਜੀ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਇੱਕ ਐਂਗਲ ਆ, ਮਤਲਬ ਉਹ ਸਾਂਚਾ ਜਿੱਦਾਂ ਕਹਿ ਸਕਦੇ ਆਪਾਂ, ਉਹਦੀ ਤਰ੍ਹਾਂ ਫਿਰ ਸੰਦੂਰ 'ਚ ਡੁਬੋ ਕੇ ਫਿਰ ਉਹ ਲਗਾਇਆ।
ਅੱਛਾ ਅੱਛਾ, ਤਾਂ ਹੀ ਮੈਂ ਵੀ ਕਹਿੰਦਾ ਵੀ ਇੰਨਾ ਸਪਸ਼ਟ ਔਰ ਸੁੰਦਰ ਜਿਹੜਾ ਆ ਇਹ ਤਿਲਕ ਲੱਗਾ ਹੋਇਆ ਆ, ਇਹ ਹੱਥ ਨਾਲ ਤੇ ਬਣਾ ਬਣਾਉਣਾ ਸੰਭਵ ਨਹੀਂ ਹੈ। ਔਰ ਹਾਂਜੀ, ਇਹ ਅੱਜ ਆ ਤੁਹਾ ਔਰ ਡੈਡੀ ਮੰਮੀ ਨੂੰ?
ਇਹ ਉਹ ਇਹ ਮੇਰੇ ਪਾਪਾ ਜੀ ਮੰਦਿਰ ਪ੍ਰ- ਆਪਣੇ ਸ਼ਿਵ ਮੰਦਿਰ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਨੇ ਤੇ ਉਹਨਾਂ ਨੂੰ ਇਸ ਵਾਰ ਵਿਦੇਸ਼ ਜਾਣ ਕਰਕੇ ਵਰਚੁਅਲ ਵਰਚੁਅਲ ਹਾਜ਼ਰੀ ਉਹਨਾਂ ਦੀ ਲਵਾ ਦਿੱਤੀ ਗਈ ਹੈ ਜੀ।
ਹਾਂ, ਤੇ ਇਸ ਵਕਤ ਉਹ ਵਿਦੇਸ਼ ਗਏ ਹੋਏ ਨੇ, ਉਹਨਾਂ ਦੀਆਂ ਵੀ ਸ਼ੁਭ ਕਾਮਨਾਵਾਂ ਦੇਸ਼ ਲਵਾ ਦਿੱਤੀ ਗਈ ਹੈਗੀ ਆ। ਔਰ ਤੁਸੀਂ ਦੇਖ ਪਾ ਰਹੇ ਆ, ਔਰ ਫਿਲਹਾਲ ਜਿਹੜਾ ਆ ਮੰਦਿਰ ਦੇ ਵਿੱਚ ਕਾਫੀ ਰਸ਼ ਹੈਗਾ ਆ, ਅਸੀਂ ਕੋਸ਼ਿਸ਼ ਕ- ਕਰ ਰਹੇ ਹੈਗੇ ਆ। ਔਰ ਤੁਸੀਂ ਦੇਖ ਪਾ ਰਹੇ ਆ ਪੰਡਤ ਜੀ ਜਿਹੜੇ ਹੈਗੇ ਆ, ਉਹ ਹਵਨ ਦੀ ਜਿਹੜੀ ਤਿਆਰੀ ਹੈਗੀ ਆ ਉਹ ਇਸ ਮੌਕੇ ਦੇ ਉੱਪਰ ਕੀਤੀ ਜਾ ਰਹੀ ਹੈਗੀ ਆ। ਔਰ ਕਿਉਂਕਿ ਕਾਫੀ ਅੱਜ ਪਿੰਡ ਹੈਗੇ ਆ ਜਿਨ੍ਹਾਂ ਦੀ ਅਸੀਂ ਕਵਰੇਜ ਕਰਨੀ ਆ, ਔਰ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਆ ਕੇ ਜਦੋਂ ਟੁੱਟ ਲੰਗਰ ਚੱਲੇਗਾ, ਅਗਰ ਵਕਤ ਹੋਇਆ ਤਾਂ ਅਸੀਂ ਤੁਹਾਨੂੰ ਉਹ ਵੀ ਆਪਣੇ ਇਸ ਚੈਨਲ ਦੇ ਉੱਪਰ ਜਿਹੜਾ ਦਿਖਾਵਾਂਗੇ। ਹਵਨ ਦੀਆਂ ਤਿਆਰੀਆਂ ਜਿਹੜੀਆਂ ਆ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਫਰੂਟ ਜਿਹੜਾ ਆ ਉਹ ਵੀ ਤੁਸੀਂ ਇਸ ਵਕਤ ਦੇਖ, ਬੱਚੇ ਜਿਹੜੇ ਹੈਗੇ ਆ ਤੁਸੀਂ ਦੇਖ ਪਾ ਰਹੇ ਹੋ ਮੰਦਿਰ ਦੇ ਅੰਦਰ। ਔਰ ਪੂਜਾ ਜਿਹੜੀ ਆ ਉਹ ਤੁਸੀਂ ਦੇਖ ਪਾ ਰਹੇ ਹੋ, ਸ਼ਿਵ ਪੂਜਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਔਰ ਇਹ ਕਾਫੀ ਜਿਹੜਾ ਪੁਰਾਣਾ ਮੰਦਿਰ ਹੈਗਾ ਆ, ਧੂਫ ਅਗਰਬੱਤੀ ਕੀਤੀ ਜਾ ਰਹੀ ਆ। ਹੋਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਹਰ।
ਹਾਂਜੀ, ਵਿਸਾਖੀ, ਸੌਰੀ ਮਾਫ ਕਰਨਾ, ਅਹ, ਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਕੀ ਨੇ?
ਸ਼ਿਵਰਾਤਰੀ। ਜੀ ਹਾਂ, ਬਸ ਠੀਕ ਸੀ, ਓਕੇ ਓਕੇ। ਜੈ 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 ਸ਼੍ਰੀ ਹਰ ਹਰ ਮਹਾਦੇਵ, ਜੈ ਸ਼੍ਰੀ ਸ਼ੰਕਰ।
ਓਕੇ ਓਕੇ ਦਾ ਮਤਲਬ ਜੈ ਸ਼ਿਵ ਸ਼ੰਕਰ। ਔਰ ਦੇਖ ਪਾ ਰਹੇ ਹੋ ਸੰਗਤ ਜਿਹੜੀ ਹੈਗੀ ਆ ਉਹ ਲਗਾਤਾਰ ਇਸ ਮੌਕੇ ਤੇ ਜਿਹੜੇ ਆ ਪਹੁੰਚ ਰਹੀ ਆ। ਔਰ ਸੰਗਤ ਸ਼ਿਵ ਮੰਦਿਰ ਵਿਖੇ ਲਗਾਤਾਰ ਜਿਹੜੀ ਆ ਉਹ ਪਹੁੰਚ ਰਹੇ ਨੇ। ਇਹ ਜੀ ਕੀ ਕੀ ਪ੍ਰੋਗਰਾਮ ਕੀਤੇ ਗਏ ਆ? ਕੱਲ ਕੀ ਪ੍ਰੋਗਰਾਮ ਕੀਤਾ ਗਿਆ ਸੀ? ਔਰ ਅਸੀਂ ਜਾਣਦੇ ਆ ਔਰ ਦੇਖ ਸਕਦੇ ਹੋ ਕੀਰਤਨ ਮੰਡਲੀ ਇਹ ਕਾਫੀ ਭਜਨ ਵਗੈਰਾ ਕਰਦੇ ਨੇ। ਕੱਲ ਕੀ ਪ੍ਰੋਗਰਾਮ ਕੀਤਾ ਸੀਗਾ? ਔਰ ਤੁਸੀਂ ਰੌਣਕਾਂ ਦੇਖ ਪਾ ਰਹੇ ਹੋ। ਕੱਲ ਸ਼ਿਵ ਜੀ ਵਿਆਹ ਕੀ ਵਿਆਹ ਦਾ ਸੀਗਾ ਪ੍ਰੋਗਰਾਮ, ਠੀਕ ਹੈ। ਹੋਰ ਜੀ ਹੈਪੀ ਸਾਹਿਬ ਲੱਗੇ ਹੋਏ ਹੋ ਬਖੂਬੀ ਸੇਵਾ ਕਰਨਾ? ਠੀਕ ਹੈ ਜੀ, ਸੇਵਾ ਨਿਭਾ ਰਹੇ। ਔਰ ਦੇਖ ਪਾ ਰਹੇ ਹੋ ਖੂਬ ਰੌਣਕਾਂ ਜਿਹੜੀਆਂ ਮੰਦਿਰ ਦੇ ਵਿੱਚ ਲੱਗੀਆਂ ਹੋਈਆਂ ਨੇ। ਔਰ ਜੋ ਵੀ ਸ਼ਿਵ ਭਗਤ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਦੇਖ ਪਾ ਰਹੇ ਨੇ ਇਸ ਨੂੰ ਅਗਰ ਤੁਸੀਂ ਸੱਚੇ ਭਗਤ ਹੋ, ਚੈਨਲ ਨੂੰ, ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਕਰ ਲਓ ਔਰ ਇਸ ਵੀਡੀਓ ਨੂੰ ਹਰ ਇੱਕ ਤੱਕ ਪਹੁੰਚਾਓ। ਔਰ ਹਵਨ ਦੀਆਂ ਤਿਆਰੀਆਂ ਜਿਹੜੀਆਂ ਆ, ਉਹ ਤੁਹਾਨੂੰ ਜਿਸ ਤਰ੍ਹਾਂ ਅਸੀਂ ਪਹਿਲਾਂ ਹੀ ਦੱਸਿਆ ਹੈ, ਉਹ ਚੱਲ ਰਹੀਆਂ ਨੇ ਔਰ ਪੰਡਤ ਜੀ ਜਿਹੜਾ ਮੰਤਰਾਂ ਦਾ ਉਚਾਰਨ ਜਿਹੜਾ ਆ ਉਹ ਕਰ ਰਹੇ ਨੇ।
ਓਮ ਆਪ ਓਮ ਪਵਿੱਤਰੋ ਵਾ ਸਰਵਾਸੰਗਤੋ ਵਿਵਯస్ਮੈ ਪੁੰਡਰੀਕਾक्षं महाशय ब्राह्मण हरि ओम नमो पुंडरीकाक्षं पुनातु। लाओ जी, टीका लगाएंगे। ओम आदित्या वसवो रुद्रा विश्वे देवा मरुते गणा तिलकं ते प्रचन्तु धर्म कामहार्दसे।
ਔਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ।
हरि ओम।
ਹਾਂਜੀ, ਹਰ ਹਰ ਮਹਾਦੇਵ ਜੀ। ਔਰ ਕੀ ਸ਼ੁਭ ਕਾਮਨਾਵਾਂ ਦੇਵਾ ਦੇਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ?
ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਔਰ ਤੁਸੀਂ, ਹਾਂਜੀ, ਹੋਰ ਜੀ ਕੀ ਹਾਲ ਚਾਲ ਹੈ ਜੀ? ਉਹ ਜੈ। ਔਰ ਵਾਕਿਆ ਹੀ ਰੌਣਕਾਂ ਮੰਦਿਰ ਦੀਆਂ ਦੇਖਣ ਯੋਗ ਨੇ, ਤੁਸੀਂ ਦੇਖ ਪਾ ਰਹੇ ਹੋ। ਔਰ Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ। ਔਰ ਸ਼ਿਵ ਮੰਦਿਰ ਦੀਆਂ ਤੁਸੀਂ ਰੌਣਕਾਂ ਜਿਹੜੀਆਂ ਆ ਉਹ ਦੇਖ ਪਾ ਰਹੇ ਹੋ। ਔਰ ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ, ਕਿਉਂਕਿ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਹੋਈਆਂ ਜਿਹੜੀਆਂ ਸੰਗਤਾਂ ਹੈਗੀਆਂ ਆ, ਉਹ ਇਸ ਚੈਨਲ ਨੂੰ ਦੇਖਦੀਆਂ ਨੇ।
चलो जी, ऐसे भगवान हरि ओम। ओम कृष्णाय वासुदेवाय हरे परमात्मने प्रणतक्लेशनाशाय गोविंदाय नमो नमः। कौन बोले? संकल्प हर
ਔਰ ਤੁਸੀਂ ਦੇਖ ਪਾ ਰਹੇ ਹੋ, ਰਸ਼ ਜਿਹੜਾ ਆ ਉਹ ਕਾਫੀ ਇਸ ਮੌਕੇ ਦੇ ਉੱਪਰ ਹੈ। ਤੁਸੀਂ ਵੀ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਆਪਣੇ ਪ੍ਰੋਗਰਾਮ ਦੀ ਕਵਰੇਜ ਕਰਾਉਣਾ ਤਾਂ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ ਤੇ ਤੁਸੀਂ ਫੋਨ ਕਰੋ, ਅਸੀਂ ਖੁਦ ਆ ਕੇ ਜਿਹੜੀ ਆ ਕਵਰੇਜ ਕਰਨ ਆਵਾਂਗੇ।
चलो हाथ लगा दो। तीन बार बोलेंगे ओम श्री विष्णु विष्णु विष्णु।
ਸ਼ਹਿਰ ਦੁਆਬਾ ਚੈਨਲ, ਇਹ ਪਰਿਵਾਰਿਕ ਚੈਨਲ ਹੈ ਜੀ। ਤੇ ਤੁਸੀਂ ਸਾਰੇ ਜਾਣੇ ਇਸ ਚੈਨਲ ਨੂੰ।
ਤੇ ਤੁਸੀਂ ਸਾਰੇ ਇਸ ਚੈਨਲ ਨੂੰ ਦੇਖਦੇ ਰਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।